ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੁੜੀਓ ਤੁਹਾਨੂੰ ਘਰੇਲੂ ਨੁਸਖਿਆਂ ਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ਾਂ ਵੀ ਦਿਖਾਉਣੀ ਹੈ, ਜਿਹੜੀਆਂ ਕਿ ਮੇਰੀਆਂ ਕੁੜੀਆਂ ਦੇ ਗੁੱਡੀਆਂ ਪਟੋਲੇ ਨੇ ਤੇ ਉਹ ਬਣਾਉਂਦੀਆਂ ਰਹਿੰਦੀਆਂ ਨੇ। ਵੱਡੀਆਂ ਵੱਡੀਆਂ ਹੋ ਗਈਆਂ, ਪਰ ਸ਼ੌਂਕ ਹਜੇ ਵੀ ਬੜੇ ਛੋਟੇ ਛੋਟੇ ਪਾਲ ਰੱਖਿਆ ਉਹਨਾਂ ਨੇ ਇਹੋ ਜਿਹੇ ਤੇ ਬਚਪਨ ਵਾਲੇ, ਤੇ ਆਹ ਲੱਗੀਆਂ ਰਹਿੰਦੀਆਂ, ਕਿਉਂਕਿ ਮੈਂ ਉਹਨਾਂ ਨੂੰ ਸਿਖਾ ਰੱਖਿਆ ਸੀ। ਕੁੜੀਆਂ ਮੇਰੀਆਂ ਸਾਰੀਆਂ ਹੀ ਜਾਣਦੀਆਂ ਨੇ, ਕਰੋਸ਼ੀਆ ਵੀ, ਸਿਲਾਈ ਕਢਾਈ ਵੀ, ਆਪਦੇ ਕੱਪੜੇ ਸੀਣੇ, ਸਾਰਾ ਕੁਛ ਉਹਨਾਂ ਨੂੰ ਦੱਸ ਰੱਖਿਆ। ਉਹਨਾਂ ਦੇ ਪਾਪਾ ਨੇ ਪਹਿਲਾਂ ਹੀ ਕਹਿ ਤਾ ਸੀਗਾ, ਕਹਿੰਦੇ ਭਾਈ ਕੰਮ ਕੁੰਮ ਪਿੱਛੇ ਮੈਨੂੰ ਬਗਾਨੇ ਘਰੇ ਨਾ ਖਵਾ ਦਿਓ, ਜਾ ਕੇ ਕੁਚੱਜੀਆਂ ਨਾ ਵੱਜਣ ਲੱਗ ਜਿਓ। ਮੈਂ ਵੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਈ ਲੋਕ ਆਏਂ ਨਹੀਂ ਕਹਿੰਦੇ ਹੈਗੇ ਵੀ ਇਹ ਇਹੋ ਜਿਹੀ, ਅਗਲਾ ਕਹਿੰਦਾ ਇਹ ਕੁਚੱਜੀ ਮਾਂ ਦੀ ਧੀ ਹੋਣੀ ਹੈ, ਤਾਂ ਇਹਨੇ ਇਹੋ ਜਿਹਾ ਕੁਛ ਸਿੱਖਿਆ ਨਹੀਂ ਹੈਗਾ। ਮੈਂ ਇਹਨਾਂ ਨੂੰ ਸਿਖਾ ਕੇ ਹੀ ਤੋਰਿਆ। ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਬਣੀਆਂ ਪਈਆਂ ਸੀ, ਮੈਂ ਕਿਹਾ ਤੁਹਾਨੂੰ ਨਾਲ ਨਾਲ ਦਿਖਾ ਦਿਆਂ। ਦੇਖੋ ਤੁਸੀਂ, ਕਾਕੂ ਨੇ ਬਣਾਇਆ ਗਮਲਾ, ਤੇ ਉਹ ਬਸ ਸਾਰਾ ਦਿਨ ਇਹੋ ਜਿਹਾ ਕੁਛ ਲੱਗੀ ਰਹਿੰਦੀ ਹੈ। ਜਦੋਂ ਡਿਊਟੀ ਤੋਂ ਆ ਜਾਣਾ, ਉਹਨੇ ਚੱਕਣਾ ਆਪਦਾ ਕਰੋਸ਼ੀਆ ਤੇ ਆਹ ਦੇਖੀ ਨਾ ਸਲਾਈਆਂ ਤੇ ਆ ਲੱਗੀਆਂ ਰਹਿੰਦੀਆਂ। ਆਹ ਹੈਗੀ ਮੰਨਤ ਦੀ ਸਹੇਲੀ ਬਣਾਈ, ਤੇ ਭਾਈ ਇਹ ਦੇਖੀ ਨਾ, ਇਹ ਵੀ ਮੰਨਤ ਦੇ ਨਾਲ ਨਾਲ ਇਹ ਵੀ ਪੜ੍ਹੂਗੀ ਤੇ ਇਹ ਵੀ ਖੇਡੂਗੀ, ਹੈ ਨਾ। ਮੰਨਤ ਤਾਂ ਆਪ ਕਿਸੇ ਵੇਲੇ ਨਹੀਂ ਛੱਡਦੀ ਹੈਗੀ ਕੋਈ, ਮੰਮਾ ਮੈਨੂੰ ਆਹ ਚੀਜ਼ ਦੱਸ ਦਿਓ, ਮੰਮਾ ਮੈਨੂੰ ਆਹ ਚੀਜ਼, ਆਪਦੀਆਂ ਮਾਸੀਆਂ ਦੇ ਵੀ ਮਗਰ ਮਗਰ ਤੁਰੀ ਫਿਰਦੀ ਰਹਿੰਦੀ ਹੈਗੀ ਹੈ। ਆਹ ਹੈਗਾ ਗੁੱਡਾ ਜਿਹੜਾ ਕਿ ਇਹ ਅਨਮੋਲ ਦਾ ਬੇਲੀ ਹੈ, ਠੀਕ ਹੈ ਜੀ, ਇਹ ਅਨਮੋਲ ਦਾ ਬੇਲੀ ਹੈ। ਤੇ ਆਪਾਂ ਹੁਣ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਣ ਲੱਗੇ ਹਾਂ, ਤੁਸੀਂ ਦੇਖੋ, ਇਹ ਜਿਹੀਆਂ ਚੀਜ਼ਾਂ ਬਣਾਇਆ ਕਰੋ। ਆਹ ਹੈਗਾ ਜੀ ਮੁਰਗਾ ਕੁੱਕੜ, ਠੀਕ ਹੈ ਜੀ, ਇਹ ਦਿੰਦਾ ਬਾਂਗਾਂ। ਇੰਨੇ ਨਾਲ ਕੁੜੀਆਂ ਦੀਆਂ ਸੱਸਾਂ ਵੇਲੇ ਨਾਲ ਉੱਠ ਖੜ੍ਹਦੀਆਂ ਨੇ, ਜਦੋਂ ਜਾ ਕੇ ਕੰਨ ਦੇ ਕੋਲੇ ਮਾਰਦਾ ਚੀਕ ਤੇ ਫਟਾਫਟ ਸਿੱਟਦੀਆਂ ਨੇ ਖੇਸ ਲਾਹ ਕੇ ਉੱਤੋਂ, ਤੇ ਦਵਾ ਦਵ ਉੱਠ ਖੜ੍ਹਦੀਆਂ ਨੇ ਕੁੜਮਣੀਆਂ ਆਪਣੀਆਂ ਨਾ। ਚਲੋ ਚੰਗੀ ਗੱਲ ਆ, ਹੈ ਨਾ। ਆਹ ਹੈਗਾ ਜੀ ਬੈਗ, ਇਹਨੂੰ ਕੀ ਬੈਗ ਬੋਲਦੇ ਨੇ। ਤੇ ਆਹ ਦੇਖੋ ਤੁਸੀਂ, ਇਹ ਛੱਲਾ ਜਿਹਾ ਬਣ ਜਾਂਦਾ ਹੈਗਾ, ਇਹਦੇ 'ਚ ਚਾਬੀ ਵਗੈਰਾ ਪੈ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਇਹ ਨਿੱਕੀਆਂ ਨਿੱਕੀਆਂ ਹੁੰਦੀਆਂ ਚੀਜ਼ਾਂ, ਮਾੜੀਆਂ ਮਾੜੀਆਂ, ਪਰ ਸੋਹਣੀਆਂ ਬਹੁਤ ਲੱਗਦੀਆਂ। ਨਹੀਂ ਤਾਂ ਐਵੇਂ ਗੋਲੇ ਜਿਹੇ ਖਿੱਲਰਦੇ ਫਿਰਦੇ, ਕੋਈ ਕਿਤੇ ਖਿੱਲਰਦਾ ਫਿਰਦਾ, ਕੋਈ ਪੈਰਾਂ 'ਚ ਆ ਜਾਂਦਾ, ਕੋਈ ਅੜਕ ਕੇ ਡਿੱਗ ਪੈਂਦਾ ਇਹਨਾਂ ਨਾਲ, ਕਿਤੇ ਕਿਤੇ ਡਿੱਗਿਆ ਪਿਆ ਹੁੰਦਾ। ਇਹਨਾਂ ਨੂੰ ਇਕੱਠੇ ਕਰਕੇ ਰੱਖ ਲਿਆ ਕਰੋ। ਆਹ ਆ ਗਿਆ ਜੀ ਚੂਹਾ। ਲੈ ਬੱਲੇ, ਇਹਦੇ ਤਾਂ ਮੈਨੂੰ ਲੱਗਦਾ ਇਹ ਤਾਂ ਮੁੱਛਾਂ ਨੂੰ ਵੱਟ ਹੋਰ ਦੇਈ ਜਾਂਦਾ ਹੈਗਾ, ਹੈ ਨਾ, ਚੂਹਾ ਤਾਂ ਮੁੱਛਾਂ ਨੂੰ ਵੱਟ ਦੇਈ ਜਾਂਦਾ। ਲੈ ਦੇਖ ਲਓ ਤੁਸੀਂ। ਤੇ ਆਹ ਇਹਨੇ ਕੰਨ ਖੜ੍ਹੇ ਕਰ ਰੱਖੇ ਆ, ਪੂਛ ਕੁੰਡੀ ਕਰ ਰੱਖੀ ਹੈ। ਤੋਬਾ ਤੋਬਾ ਤੋਬਾ, ਇਹ ਪਹਾੜੀ ਚੂਹਾ ਹੈ ਜੀ। ਇਹ ਤਾਂ ਅਰਮਾਨ ਕੀ ਢਾਣੀ ਛੱਡਣ ਵਾਲਾ ਹੈਗਾ। ਅਰਮਾਨ ਕੇ ਖੇਤ 'ਚ ਰਹਿੰਦੇ ਨੇ, ਇਹ ਉਹਨਾਂ ਦੇ ਛੱਡ ਦਿਆਂਗੇ ਇਹਨੂੰ, ਆਪੇ ਲੈ ਕੇ ਤੁਰੇ ਫਿਰਨਗੇ। ਤੇ ਨਾਲੇ ਇਹਨਾਂ ਦੀਆਂ ਸੱਸਾਂ ਭਾਈ ਭਾਈ ਕੁੜੀਆਂ ਦੀਆਂ ਇਹਨਾਂ ਨੂੰ ਦੁੱਧ ਦੱਧ ਵਿਚਾਰੇ ਨੂੰ ਪਿਆਇਆ ਕਰਨਗੀਆਂ ਤੇ ਖਾਣਾ ਪੀਣਾ ਪੂਰਾ ਆਮੋ ਆਮ ਰੱਖਣਗੀਆਂ। ਤੇ ਆਹ ਦੇਖੋ ਜੀ ਤੁਸੀਂ, ਇਹ ਆਪਾਂ ਬੁੜੀਆਂ ਜਿਵੇਂ ਹੁਣ ਚਾਬੀ ਭੁੱਲ ਜਾਂਦੀਆਂ ਰੱਖ ਕੇ, ਭੁੱਲਣ ਦੀ ਲੋੜ ਨਹੀਂ, ਇਹੋ ਜਿਹਾ ਬਣਾ ਲਓ ਤੇ ਉਹਦੇ ਵਿੱਚ ਚਾਬੀ ਪਾ ਲਓ, ਠੀਕ ਹੈ। ਤੇ ਇਹੋ ਜਿਹੇ ਸ਼ੌਂਕ ਵੀ ਪਾਲਿਆ ਕਰੋ। ਤੇ ਇਹਨਾਂ ਦੇ ਪਾਪਾ ਤਾਂ ਭਾਈ ਇਹਨਾਂ ਨੂੰ ਕੁੜੀਆਂ ਨੂੰ ਜਦੋਂ ਵੀ ਉਹ ਜਾਂਦੇ ਆ ਸਹੁਰਿਆਂ ਨੂੰ ਕਹਿ ਦਿੰਦੀਆਂ ਵੀ ਚੀਜ਼ ਜੋ ਮਰਜ਼ੀ ਲੈ ਜਾਓ, ਪਰ ਜੇ ਮੈਨੂੰ ਅਖਵਾ ਤਾ ਤੁਸੀਂ ਵੀ ਅਸੀਂ ਕੰਮ ਇਹਨਾਂ ਨੇ ਭਾਈ ਕੰਮ ਨਹੀਂ ਕਰਦੀਆਂ, ਜਾਂ ਸਾਡੇ ਕੋਈ ਰੋਟੀ ਵਾਲਾ ਆ ਕੇ ਮੁੜ ਗਿਆ ਤੇ ਸਾਡੇ ਕੋਈ ਚਾਹ ਵਾਲਾ ਆ ਕੇ ਮੁੜ ਗਿਆ, ਮੈਂ ਬਰਦਾਸ਼ਤ ਨਹੀਂ ਕਰਨਾ, ਮੈਨੂੰ ਇਹਨਾਂ ਚੀਜ਼ਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਆਹ ਮੈਨੂੰ ਗਿਫਟ ਦੇ ਗਈਆਂ, ਇਹ ਮੈਂ ਉਂਗਲਾਂ 'ਤੇ ਚੜ੍ਹਾ ਕੇ ਤੇ ਭਾਈ ਪਲੇਟਾਂ ਪਲੂਟਾਂ ਸਾਫ਼ ਕਰ ਲੈਂਦੀ ਹੁੰਦੀ ਹਾਂ। ਕਹਿ ਦਿੰਦੀਆਂ ਮਾਂ ਇਹਦੇ ਨਾਲ ਪਲੇਟਾਂ ਸਾਫ਼ ਕਰ ਲਿਆ ਕਰ, ਫਿਰ ਧੋ ਕੇ ਤੇ ਸੁੱਕਣਾ ਪਾ ਦਿੰਦੀ ਹਾਂ, ਇਹ ਵਧੀਆ ਰਹਿੰਦਾ ਹੈਗਾ, ਹੈ ਨਾ।
ਤੇ ਆਹ ਦੇਖੋ ਜੀ, ਇਹ ਵੈਸੇ ਸ਼ੋਅ ਵਾਸਤੇ ਹੁੰਦਾ, ਆਪਾਂ ਕਿਸੇ ਚੀਜ਼ ਦੇ ਵੀ ਪਾ ਦਿੰਦੇ ਹਾਂ, ਤੇ ਪਰ ਇਹ ਕਾਕੂ ਭੈਣ ਜੀ ਨੇ ਬਣਾਇਆ ਹੈਗਾ ਜੀ ਐਸ਼ੀ ਦਾ ਪਟਾ, ਠੀਕ ਆ। ਉਹ ਜਿਹੜੇ ਪੱਗ ਰੱਖ ਰੱਖੇ ਆ ਜੀ ਇਹਨਾਂ ਨੇ, ਤੇ ਆਹ ਪਟਾ ਬਣਾ ਰੱਖਿਆ ਹੈਗਾ। ਤੇ ਤੁਸੀਂ ਵੀ ਇਹੋ ਜਿਹਾ ਕੁੜੀਓ ਕੰਮ ਸਿੱਖਿਆ ਕਰੋ। ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਪਰ ਇਹ ਸਿੱਖਣ ਵਾਲੀਆਂ ਹੁੰਦੀਆਂ। ਕੁਛ ਵੀ ਮਰਜ਼ੀ ਆਪਾਂ ਬਣਾ ਕੇ ਰੱਖ ਸਕਦੇ ਹਾਂ, ਕੁਛ ਮਰਜ਼ੀ ਆਪਾਂ ਸ਼ੋਅ, ਘਰ ਦੀ ਸ਼ੋਅ ਤੁਸੀਂ ਜਿਵੇਂ ਮਰਜ਼ੀ ਬਣਾ ਲਓ, ਆਪਦਾ ਘਰ ਹੁੰਦਾ ਬੇਟਾ, ਉਹਨੂੰ ਨਿਖਾਰ ਕੇ ਰੱਖਿਆ ਕਰੋ ਵਧੀਆ, ਹੈ ਨਾ। ਤੇ ਮੈਂ ਤਾਂ ਤੁਹਾਨੂੰ ਵੀ ਮੈਂ ਆਪਦੀਆਂ ਬੱਚੀਆਂ ਸਮਝ ਕੇ ਤੁਹਾਨੂੰ ਕਹਿੰਦੀ ਹਾਂ, ਤੇ ਤਾਂ ਕਰਕੇ ਕਿਉਂਕਿ ਮੇਰਾ ਸਾਰੀਆਂ ਕੁੜੀਆਂ ਹੀ ਮੇਰਾ ਬਹੁਤ ਮਾਣ ਕਰਦੀਆਂ। ਮੇਰੀਆਂ ਕੁੜੀਆਂ ਨੇ ਤਾਂ ਮੈਨੂੰ ਮਾਂ ਕਹਿਣਾ ਹੀ ਕਹਿਣਾ, ਮੈਨੂੰ ਸਾਰੀਆਂ ਕੁੜੀਆਂ ਹੀ ਮਾਂ ਕਹਿੰਦੀਆਂ ਨੇ, ਮਾਂ ਆਹ ਕੰਮ ਕਿਵੇਂ ਕਰਨਾ ਹੈਗਾ। ਤੇ ਆਹ ਦੇਖੋ ਤੁਸੀਂ, ਤੇ ਵਧੀਆ ਵਧੀਆ ਚੀਜ਼ਾਂ। ਲੈ ਸਨੈਪਰ ਦਾ ਪਟਾ ਜੀ ਇਹ, ਗੁਲਾਬ ਦੇ ਫੁੱਲਾਂ ਵਾਲਾ। ਲੈ ਸਨੈਪਰ ਕਾਹਨੂੰ ਇਹਦੇ ਬਿਨਾਂ ਰਹਿੰਦਾ ਹੈਗਾ, ਹਨਾ। ਆਹ ਦੇਖੋ ਤੁਸੀਂ, ਇਕੱਠਾ ਕਰ ਲਿਆ ਸਮਾਨ ਆਪਾਂ। ਜਿਹੜੀ ਹੁਣ ਇੱਕ ਮੇਨ ਚੀਜ਼ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਉਹ ਤੁਸੀਂ ਦੇਖੋ ਵੀ ਉਹ ਕੀ ਹੈ ਤੇ ਕਿਵੇਂ ਬਣਾਈ ਹੋਈ ਹੈ। ਬਹੁਤ ਸੋਹਣੀ ਚੀਜ਼ ਹੈ, ਜਿਹੜੀ ਕਿ ਡਰਾਈ ਫਰੂਟਾਂ ਵਾਲੀ ਟਰੇ ਸੀਗੀ। ਚੀਜ਼ ਜਾਣੀ ਕੋਈ ਨਹੀਂ ਵੇਸਟ ਜਾਣ ਦੇਣੀ ਇਹਨਾਂ ਨੇ, ਲੱਗੀਆਂ ਹੀ ਰਹਿੰਦੀਆਂ ਨੇ। ਮੈਂ ਕਹਿੰਦੀ ਲੱਗੀਆਂ ਰਹੋ, ਮੈਨੂੰ ਵੀ ਚੰਗਾ ਲੱਗਦਾ। ਆਹ ਦੇਖੋ, ਡਰਾਈ ਫਰੂਟਾਂ ਵਾਲੀ ਟਰੇ ਸੀ ਤੇ ਉਹਦਾ ਉੱਤੋਂ ਗੱਤਾ ਜਿਹਾ ਲਾਹ ਲਿਆ। ਡਰਾਈ ਫਰੂਟ ਲਏ ਭਾਈ, ਖਾ ਤੇ ਹਜਮ ਕਰ ਲਏ। ਤੇ ਆਹ ਦੇਖੋ, ਉਹਦੇ ਉੱਤੋਂ ਗੱਤਾ ਜਿਹਾ ਲਾਹ ਕੇ ਆਹ ਬਣਾ ਲਿਆ ਤੇ ਉੱਤੇ ਇੱਕ ਆਹ ਝੋਲਾ ਛੋਟਾ ਜਿਹਾ ਬੈਗ, ਪਰਸ। ਮੇਰੀ ਤਾਂ ਬਾਹਲੀ ਪੰਜਾਬੀ ਭਾਸ਼ਾ, ਝੋਲਾ ਹੀ ਕਹਿੰਦੀ ਹੁੰਦੀ ਐ, ਪਰਸ ਹੈ ਭਾਈ। ਇਹਦੇ 'ਚ ਟੂਮ ਟਾਕੀ ਵੀ ਪਾ ਕੇ ਰੱਖ ਸਕਦੇ ਹੋ ਤੁਸੀਂ, ਹੋਰ ਵੀ ਕੁਛ ਪਾ ਕੇ ਤੁਹਾਡੀਆਂ ਸੱਸਾਂ ਨੂੰ ਬਣਾ ਕੇ ਦਿਓ ਭਾਈ, ਉਹ ਵਿਚਾਰੀਆਂ ਪੈਸੇ ਪੂਸੇ ਸਾਂਭਣ, ਹਨਾ। ਤੇ ਆਪਦੇ ਉਹਨਾਂ ਨੂੰ ਕਹਿ ਵੀ ਕੋਲ ਹੀ ਰੱਖਿਆ ਕਰੋ ਤੁਸੀਂ ਪਰਸ ਇਹ, ਨਾਲੇ ਉਹ ਖੁਸ਼ ਹੋ ਜਾਣਗੀਆਂ, ਨਾਲੇ ਸਮਾਨ ਸਾਂਭ ਜੂਗਾ। ਆਹ ਦੱਸਿਓ ਤੁਸੀਂ ਮੈਨੂੰ ਕਿਵੇਂ ਲੱਗਿਆ ਤੁਹਾਨੂੰ ਮੇਰੇ ਆਹ ਨਿੱਕੀਆਂ ਨਿੱਕੀਆਂ ਚੀਜ਼ਾਂ।
ਤੇ ਮੈਂ ਤੁਹਾਡੇ ਕਮੈਂਟ ਦੀ ਉਡੀਕ 'ਚ ਹੈ ਪੂਰੀ ਪੂਰੀ, ਠੀਕ ਹੈ ਜੀ।